ਸਰ, ਇੱਕ ਮਿੰਟ ਜੀ। ਹੈਲੋ ਸਰ, ਸਰ ਇੱਕ ਮਿੰਟ ਗੱਲ ਤਾਂ ਸੁਣ ਲਓ ਸਰ।
ਯਾਰ, ਜ਼ਬਰਦਸਤੀ ਨਾ ਕਰੋ ਮੇਰੇ ਨਾਲ।
ਜ਼ਬਰਦਸਤ ਕਾਹਦੀ?
ਪਲੀਜ਼।
ਜ਼ਬਰਦਸਤੀ ਤਾਂ ਹੈ ਹੀ ਨਹੀਂ ਸਰ। ਸਰ, ਜ਼ਬਰਦਸਤੀ Sir, not harassment me, no harassment sir.
Don't harass me.
Harassment ਕਾਹਦੀ ਸਰ? ਤੁਹਾਡੇ ਤੋਂ ਪੁੱਛਣਾ, ਜਾਣਕਾਰੀ ਲੈਣੀ ਹੈ, ਦੱਸੋ ਸਰ। ਮੈਨੂੰ ਨਹੀਂ ਪਤਾ ਕੁਛ ਸਰ। ਦੇਖੋ, ਸਾਡੀ ਕੋਈ ਤੁਹਾਡਾ ਦੁਸ਼ਮਣੀ ਥੋੜੀ ਹੈ। ਮੈਂ ਤਾਂ ਸਮਝ ਨਹੀਂ, ਤੁਸੀਂ ਇਦਾਂ ਕਿਉਂ ਕਰ ਰਹੇ ਹੋ ਸਰ? ਨਹੀਂ ਸਰ, ਇਦਾਂ ਕਿਉਂ ਕਰ ਰਹੇ ਹੋ ਤੁਸੀਂ ਸਰ? ਇਦਾਂ ਕਿਉਂ ਕਰ ਰਹੇ ਹੋ? ਜਵਾਬ ਤਾਂ ਦੇ ਦਿਓ ਸਰ। ਕੀ ਹੈ ਯਾਰ? ਸਰ, ਪਲੀਜ਼ ਰਿਕੁਐਸਟ, ਬੇਨਤੀ ਹੈ ਸਰ ਸਾਡੀ। ਤਾਂ ਇਹ ਡਾਕਟਰ ਸਾਹਿਬ ਸੀ, ਬਿਨਾਂ ਬਿਨਾਂ ਜਵਾਬ ਦਿੱਤੇ ਚਲੇ ਗਏ ਹੈ। ਤਾਂ ਸਰਕਾਰੀ ਹਸਪਤਾਲ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਗੱਲਬਾਤ ਕਰਨੀ ਚਾਹੁੰਦੇ ਸੀ ਪਰ ਨਹੀਂ, ਉਹ ਡਾਕਟਰ ਸਾਹਿਬ ਗਿਆ, ਚਲੇ ਗਿਆ ਗੱਡੀ ਦੇ ਵਿੱਚ ਬੈਠ ਕੇ। ਆ ਗੱਡੀ ਦਾ ਨੰਬਰ ਦਿਖਾ ਦਿੰਦੇ ਆ, ਇਹ ਗੱਡੀ ਦਾ ਨੰਬਰ ਹੈ। ਡਾਕਟਰ ਸਾਹਿਬ ਨੇ ਗੱਲਬਾਤ ਕਰਨੀ ਹੈ ਪਰ ਨਹੀਂ ਸਰ, ਇਹ ਡਾਕਟਰ ਸਾਹਿਬ ਕਹਿੰਦੇ ਕਿ ਮੈਂ ਗੱਲ ਨਹੀਂ ਕਰਨੀ ਗੀ। ਤਾਂ ਕੋਈ ਸਾਡੇ ਸਿਰਫ ਜਾਣਕਾਰੀ ਲੈਣੀ ਸੀ, ਕਿਸ ਕਿਸ ਵਿਸ਼ ਵਿਸ਼ੇ ਤੇ ਗੱਲਬਾਤ ਕਰਨੀ ਸੀ, ਜ਼ਰੂਰੀ ਸੀ, ਅਰਜੈਂਟ ਸੀ, ਪਰ ਨਹੀਂ, ਡਾਕਟਰ ਸਾਹਿਬ ਆਏ, ਗੱਡੀ ਨੂੰ ਚਾਬੀ ਲਾਈ ਔਰ ਸਾਡੇ ਕਿਸੇ ਵੀ ਸਵਾਲ ਦਾ ਜਵਾਬ ਦੇਣ ਤੋਂ ਉਹ ਮੁਨਕਰ ਹੋ ਗਏ, ਜਵਾਬ ਨਹੀਂ ਦਿੱਤਾ। ਬੇਨਤੀ ਕੀਤੀ ਇੱਕ ਤਾਂ ਸਿਵਲ ਹਸਪਤਾਲਾਂ ਦੇ ਹਾਲਾਤ ਕੀ ਹੈ। ਇਸ ਤੋਂ ਬਾਅਦ ਬੀਬੀ ਇੰਦਰ ਕੌਰ ਮਾਨ ਨੂੰ ਵੀ ਸ਼ਾਇਦ ਅਸੀਂ ਫੋਨ ਲਾ ਕੇ ਡਿਸਕਸ ਕਰਾਂਗੇ ਕਿ ਡਾਕਟਰ ਸਾਹਿਬ ਇਦਾਂ ਦੇ ਹੈ, ਤੁਸੀਂ ਕਹਿੰਦੇ ਹੋ ਕਿ ਚੌਵੀ ਘੰਟੇ ਤੁਹਾਡੇ ਲਈ ਹਾਜ਼ਰ ਹੈ, ਪਰ ਹਾਜ਼ਰ ਕੀ ਹੈ ਉਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਲਿਆ।